ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤਾਜੀ ਸੂਈ ਗਾਂ ਜੀ, ਠੀਕ ਹੈ ਜੀ, ਇੱਕ ਜਰਸੀ ਤਾਜੀ ਸੂਈ, ਠੀਕ ਹੈ ਜੀ, ਬਾਕੀ ਇੱਕ ਕੱਟਾ ਤੇ ਇੱਕ ਵੱਛੀ ਆ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਨਾਮ ਦੱਸੋ ਜੀ ਆਪਣਾ।
ਨਾਮ ਕੱਲੂ ਸਿੰਘ, ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ।
ਪਿੰਡ? ਜ਼ਿਲ੍ਹਾ? ਠੀਕ ਹੈ ਜੀ। ਹਾਂਜੀ ਬਾਪੂ, ਕਿੰਨੇ ਨਗ ਵਿਕਾਊ ਆਪਣੇ ਕੋਲ?
ਆਪਣੇ ਕੋਲੇ ਨਗ ਚਾਰ ਵਿਕਾਊ ਆ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਬਾਪੂ, ਆ ਤਾਜੀ ਸੂਈ ਦੀ ਦੱਸੋ ਜੀ ਪਹਿਲਾਂ ਜਾਣਕਾਰੀ।
ਇਹ ਤਾਜੀ ਸੂਈ ਗਾਂ ਦੇਣੀ ਆ ਬਾਹਠ ਹਜ਼ਾਰ ਨੂੰ।
ਠੀਕ ਹੈ, ਰੇਟ ਬਾਹਠ ਹਜ਼ਾਰ।
ਹਾਂਜੀ।
ਤੇ ਕਿਵੇਂ ਸੂਈ ਸੂਈ ਬਾਪੂ ਇਹ?
ਇਹ ਦੂਜੇ ਸੂਏ ਸੂਈ ਆ ਜੀ, ਹੁਣ ਘੰਟਾ ਇੱਕ ਹੋਇਆ ਇਹਨੂੰ ਸੂਈ ਨੂੰ।
ਠੀਕ ਹੈ ਜੀ।
ਹਾਂਜੀ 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 ਜੇ ਜੂਰ ਪੈਣੀ ਆ, ਠੰਡੀ ਸੀਲ ਬਥੇਰੀ ਆ।
ਹਾਲੇ ਜੇਰ ਜੂਰ ਪੈਣੀ ਆ। ਠੀਕ ਠੀਕ ਹੈ ਜੀ, ਠੀਕ। ਲਓ ਭਰਾ,
ਹਾਂ, ਤੇ ਜਿਵੇਂ ਮਰਜੀ ਚੋਈ ਤਾਂ ਬਿਲਕੁਲ ਲਿੱਕੇ ਵਾਲੀ ਗੱਲ ਨਹੀਂ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂ
ਬਾਪੂ ਜੀ ਤੋਰ ਦੋਗੇ?
ਹਾਂਜੀ ਹਾਂ, ਜ਼ਰੂਰ ਤੋਰਾਂਗੇ।
ਠੀਕ ਹੈ ਜੀ। ਲਓ ਭਰਾ, ਤਾਜੀ ਸੂਈ ਆ। ਲਓ ਜੀ, ਚੰਗੀ ਪਲੀ ਪਲੋਸੀ ਆ। ਮੋੜ ਲਓ ਜੀ, ਲਿਓ ਲਓ ਭਰਾ। ਲਓ ਜੀ, ਸੋਹਣੀ ਸੁਨੱਖੀ ਫੇਸ ਬਿਊਟੀ, ਠੀਕ ਹੈ ਜੀ। ਬਾਪੂ ਜੀ ਬੱਚਾ ਕੀ ਹੈ ਜੀ ਮਗਰ?
ਬੱਚਾ ਹੈਗਾ ਜੀ।
ਬੱਸਾ, ਬੱਸਾ, ਬੱਸਾ ਜੀ ਮਗਰ।
ਹਾਂਜੀ
ਲਓ ਭਰਾ, ਠੀਕ ਹੈ ਜੀ।
ਹਾਂਜੀ
ਹਾਂਜੀ ਬਾਪੂ ਜੀ, ਆ ਜਰਸੀ ਦੀ ਜਾਣਕਾਰੀ ਦਿਓ ਜੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਜੀ ਕੱਲ੍ਹ ਵਾਲੀ ਰਾਤ ਸੂਈ ਹੈਗੀ।
ਹਾਂਜੀ,
ਹਾਂ, ਮਗਰ ਵੱਛੀ ਆ ਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਮਗਰ ਬੱਸੀ ਹੈ ਜੀ, ਠੀਕ ਹੈ ਜੀ। ਤੇ ਸੂਆ ਕਿਵੇਂ ਜੀ ਇਹਦਾ?
ਸੂਆ ਦੂਜਾ ਹੈਗਾ ਜੀ।
ਦੂਜਾ ਸੂਆ, ਠੀਕ ਹੈ ਜੀ।
ਹਾਂ,
ਤੇ ਰੇਟ ਬਾਪੂ ਜੀ ਦਾ?
ਰੇਟ ਇਹ ਪੈਂਹਠ ਹਜ਼ਾਰ ਨੂੰ ਦੇਣੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਲਓ ਭਰਾ, ਦੇਖ ਸਕਦੇ ਹੋ ਜਰਸੀ, ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ, ਮਗਰ ਵੀ ਬੱਸੀ ਕਰਮਾਂ ਵਾਲੀ ਦੀ। ਬਾਪੂ ਤੋਰ ਦੇ ਇਹਨੂੰ।
ਹਾਂ, ਲਓ ਜੀ,
ਲਓ ਜੀ, ਹੌਲੀ ਹੌਲੀ ਤੋਰ। ਲਓ ਜੀ, ਚੈੱਕ ਕਰ ਸਕਦੇ ਭਰਾ, ਲੇਵਾ ਦੇਖ ਸਕਦੇ ਹੋ ਤਾਜ਼ਾ, ਠੀਕ ਹੈ ਜੀ। ਮੋੜ ਲਓ ਭਰਾ, ਮੋੜ ਲਓ। ਲਓ ਜੀ, ਲੇਵਾ ਵੀ ਦਿਖ ਰਿਹਾ ਤੁਹਾਨੂੰ ਤੇ ਤਾਜ਼ੀ ਸੂਈ ਵੀ ਆ, ਠੀਕ ਹੈ ਜੀ। ਲਓ ਜੀ, ਮਗਰ ਵੀ ਬੱਸੀ ਹੈ ਕਰਮਾਂ ਵਾਲੀ ਦੀ ਸੋਹਣੀ। ਰੇਟ ਬਾਪੂ ਨੇ ਆਪਾਂ ਨੂੰ ਦੱਸ ਹੀ ਦਿੱਤਾ ਜੀ। ਲਓ ਜੀ, ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ ਭਰਾ ਸਾਈਡਾਂ। ਲਓ ਜੀ, ਸਾਈਡ, ਠੀਕ ਹੈ ਜੀ। ਫੇਸ ਕੁਆਲਿਟੀ, ਠੰਡੀ ਸੀਲ ਪੂਰੀ ਆ ਦੇਖੋ।
ਠੰਡੀ ਸੀਲ ਪੂਰੀ ਹੈ ਜੀ, ਭਾਵੇਂ ਦੋਵੇਂ ਪਾਸੇ ਬਹਿ ਕੇ ਚੋਈ ਜਾਵੇ।
ਠੀਕ ਹੈ ਜੀ।
ਹਾਂ,
ਲਓ ਜੀ, ਲਓ ਜੀ, ਠੀਕ ਹੈ ਜੀ, ਠੀਕ ਹੈ। ਭਰਾ ਸਾਈਡਾਂ ਚੈੱਕ ਕਰ ਸਕਦੇ ਹੋ, ਇਧਰਲੀ ਸਾਈਡ, ਮਗਰਲੀ ਸਾਈਡ, ਠੀਕ ਹੈ ਜੀ। ਬਾਕੀ ਬਾਪੂ ਜੀ ਹੱਥ ਫਿਰ ਰਿਹਾ, ਦੇਖੋ, ਠੰਡੀ ਸੀਲ ਕੋਈ ਅੰਤ ਨਹੀਂ।
ਬਾਪੂ ਜੀ ਨਾਲ ਜ਼ਰੂਰ ਕਨੈਕਟ ਕਰੋ। ਬਾਪੂ ਜੀ, ਜੇ ਦੋਨੇ ਇਕੱਠੀਆਂ ਕਿਸੇ ਨੇ ਲੈ ਕੇ ਆਣੀ ਹੈ ਜੀ ਤੇ ਮਾਣ ਤਾਣ ਹੋ ਜੂ ਜੀ?
ਹਾਂਜੀ। ਹਾਂਜੀ ਹਾਂਜੀ, ਹੋ ਜਾਊਗਾ, ਹੋ ਜਾਊਗਾ।
ਠੀਕ ਹੈ ਜੀ।
ਹੋ ਜਾਊਗਾ ਜੀ।
ਬਾਪੂ ਜੀ ਕਹਿੰਦਾ ਜੀ ਜੇ ਦੋਨੇ ਕਿਸੇ ਨੇ ਇਕੱਠੀਆਂ ਲੈ ਕੇ ਆਣੇ ਤਾਂ ਮਾਣ ਤਾਣ ਬਾਪੂ ਜੀ ਕਹਿੰਦਾ ਫੁੱਲ ਕਰ ਦਾਂਗੇ।
ਹਾਂਜੀ।
ਠੀਕ ਹੈ ਜੀ। ਹਾਂਜੀ ਬਾਪੂ ਜੀ, ਬੱਸੀ ਦੀ ਜਾਣਕਾਰੀ ਦਿਓ ਜੀ, ਕਿੰਨੇ ਟਾਈਮ ਦੀ ਹੋ ਗਈ ਇਹ?
ਇਹ ਸੱਤ ਮਹੀਨਿਆਂ ਦੀ ਹੋ ਗਈ ਜੀ।
ਸੱਤ ਮਹੀਨੇ ਦੀ ਹੋ ਗਈ?
ਹਾਂਜੀ।
ਤੇ ਰੇਟ ਰੂਟ ਬਾਪੂ ਇਹਦਾ?
ਰੇਟ ਇਹਦਾ ਹੈਗਾ ਸੋਲਾਂ ਹਜ਼ਾਰ ਰੁਪਿਆ।
ਸੋਲਾਂ ਹਜ਼ਾਰ। ਲਓ ਚੈੱਕ ਕਰ ਸਕਦੇ ਹੋ।
ਹਾਂਜੀ।
ਥਣ ਚਾਰ ਨਿਖੜਵੇਂ ਆ।
ਹਾਂਜੀ।
ਫੇਸ ਬਿਊਟੀ ਦੇਖ ਸਕਦੇ ਹੋ। ਬਾਪੂ, ਮੂੰਹ ਕਰੀ ਤੈਨੂੰ ਮਾੜਾ ਜਿਹਾ।
ਲਓ ਜੀ।
ਲਓ ਜੀ, ਕੰਨ ਕੁੰਨ, ਫੇਸ ਬਿਊਟੀ, ਕੱਦ ਬੈੱਡ ਸੁੱਖ ਨਾ ਕਰਮ ਵਾਲੀ ਦਾ ਵਧੀਆ ਜੀ। ਠੀਕ ਹੈ ਜੀ। ਹਾਂਜੀ ਬਾਪੂ, ਕੱਟੇ ਦਾ ਦੱਸੋ ਜੀ ਜਾਣਕਾਰੀ, ਕਿੰਨੇ ਟਾਈਮ ਦਾ ਹੋ ਗਿਆ ਜੀ?
ਕੱਟਾ ਵੀ ਸੱਤ ਕੁ ਮਹੀਨਿਆਂ ਦੇ ਹੈ ਜੀ, ਸੱਤ ਬਸ ਸਾਢੇ ਛੇ ਸੱਤ ਮਹੀਨਿਆਂ ਦਾ ਗਿਆ।
ਠੀਕ ਹੈ ਜੀ।
ਹਾਂਜੀ।
ਤੇ ਕੀ ਰੇਟ ਰੂਟ ਹੈ ਬਾਪੂ ਇਹਦਾ ਕੱਟੇ ਦਾ?
ਇਹਦਾ ਹੈਗਾ ਬਾਈ ਹਜ਼ਾਰ ਰੁਪਿਆ।
ਬਾਈ ਹਜ਼ਾਰ ਰੁਪਏ।
ਹਾਂਜੀ।
ਠੀਕ ਹੈ ਜੀ। ਲੋ ਭਰਾ, ਫੇਸ ਕੁਆਲਿਟੀ ਦੇਖ ਸਕਦੇ ਹੋ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ, ਛੋਟੇ ਬੂਥ ਵਾਲਾ। ਠੀਕ ਹੈ ਜੀ।